ਸਫ਼ਰ ਸਹੀ ਹੁੰਦਾ ਜਦੋਂ ਮੇਰੇ ਇੱਕ ਦੂਜੇ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਸਾਰੀਆਂ ਇੱਕ ਦੂਜੇ ਦੀ ਛੋਟੀ ਛੋਟੀ ਖੁਸ਼ੀ ਦੁੱਖ ਸਾਰਾ ਮਹਿਸੂਸ ਕਰ।
ਦਿਲਾਂ ਦੀ ਗੱਲ ਦਿਲ ਦਿਲਾਂ ਜਦੋਂ ਦਿਲਾਂ ਦੀ ਗੱਲ ਦਿਲ ਤੱਕ ਪਹੁੰਚਣ ਲੱਗ ਪੈਂਦੀ, ਸਮਝ ਲਓ ਇੱਕ ਦੂਜੇ ਨੂੰ ਤੁਸੀਂ ਸਮਝਣ ਲੱਗ ਪਏ ਆ। ਬਾਕੀ ਇਹ ਆ ਕਿ ਦੁਨੀਆ ਦੀ ਐਸੀ ਕੋਈ ਤਾਕਤ ਨਹੀਂ ਹੈਗੀ ਜਿਹੜਾ ਕਿ ਪਾਰਵਤੀ ਨੇ ਜਨਮ ਲਿਆ ਦੁਬਾਰਾ ਪਾਰਵਤੀ ਦੇ ਰੂਪ ਦੇ ਵਿੱਚ ਸ਼ਿਵ ਭਗਵਾਨ ਜੀ ਨੂੰ ਫੇਰ ਮਿਲੇ। ਉਹ ਯਾਰ ਤੂੰ ਆਪਣੀ ਲਵ ਸਟੋਰੀ ਸੁਣਾਉਣ ਲੱਗ ਪਿਆ, ਅਸੀਂ ਤਾਂ ਮਾਤਾ ਰਾਣੀ ਦਾ ਮਤਲਬ ਕਿ ਉਹ ਦੇਖਣ ਨਹੀਂ ਹੈ ਮੇਲਾ ਦੇ।
ਤੁਹਾਡੀ ਵੀਡੀਓ ਆਈ ਸਾਡੇ ਤਾਂ ਕਾਰਨ ਕਹਿੰਦੇ ਵੀ ਆਣਾ ਦੇਖੋ ਦੀਦੀ ਹੋਰੀ।
ਅੱਛਾ ਜੀ, ਜੈ ਮਾਤਾ ਦੀ, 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 ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ।
ਆ ਜਾਓ, ਆ ਜਾਓ, ਲਾਈਨ 'ਚ ਲੱਗ ਜਾਓ।
ਇੱਧਰ ਆ।
ਜਿਹੜੇ ਵੀ ਭਗਤ ਆਉਂਦੇ ਆ ਤੇ ਇੱਥੇ ਆਪਣੀ ਪਰਚੀ ਕੱਟ ਹੁੰਦੀ ਹੈ। ਜਿੰਨੇ ਵੀ ਜਿੰਨੇ ਜਣੇ ਤੁਹਾਡੇ ਨਾਲ ਜਿੰਨੇ ਮੈਂਬਰ ਹੁੰਦੇ ਆ ਉਹਨਿਆਂ ਦੀ ਪਰਚੀ। ਅਸੀਂ ਪਹੁੰਚ ਗਏ ਜੀ ਭਵਨ ਤੇ। ਜੈ ਮਾਤਾ ਦੀ।
ਸਾਰਿਆਂ ਨੂੰ
ਜੈ ਮਾਤਾ ਦੀ ਸਰ।
ਭਵਨ ਤੇ ਨਹੀਂ ਹਲੇ ਪਹੁੰਚੇ, ਭਵਨ ਮਤਲਬ ਕਿ ਮਾਤਾ ਰਾਣੀ ਦੇ ਦਰਬਾਰ ਤੇ ਬਸ ਐਂਟਰੀ ਕਰ ਲਈ ਅਸੀਂ।
ਜੈ ਮਾਤਾ ਦੀ।
ਜੈ ਮਾਤਾ ਦੀ ਬੋਲੋ।
ਜੈ ਮਾਤਾ ਦੀ ਸਾਰਿਆਂ ਨੂੰ।
ਜੈ ਮਾਤਾ ਦੀ ਸਾਰਿਆਂ ਨੂੰ ਕਹਿੰਦੀ ਜੀ। ਤੇ ਸਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਸਾਡੇ ਨਾਲ ਜੁੜੇ ਆ। ਤੇ ਇੱਦਾਂ ਆ ਕਿ ਹੁਣ ਆਪਾਂ ਕੱਲ੍ਹ ਦੀ ਇੱਕ ਵਿੱਚ ਕਰਾਂਗੇ, ਛੁੱਟੀ ਕਰਾਂਗੇ ਤੇ ਪਰਸੋਂ ਨੂੰ ਆਵਾਂਗੇ।
ਪਰਸੋਂ ਨੂੰ ਆਵਾਂਗੇ ਹੁਣ।
ਹੁਣ ਕੱਲ੍ਹ ਦੀ ਦਿਹਾੜੀ ਆਪਾਂ ਰੁਕਾਂਗੇ। ਕੱਲ੍ਹ ਹੈਗਾ ਆ ਦੂਸਰਾ ਤੀਸਰਾ ਨਰਾਤਾ, ਕੱਲ੍ਹ ਤੀਸਰਾ ਨਰਾਤਾ ਆ ਜੀ।
ਤੀਸਰਾ ਦਿਨ।
ਤੇ ਚਲੋ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਤੇ ਬਸ ਇਹੀ ਇਹੀ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਹੈਗਾ। ਤੇ ਜੈ ਮਾਤਾ ਦੀ। ਚਲੋ ਨਾਲ ਬਣੇ ਰਹੀਓ ਜੀ। ਚਲੋ ਜੀ,
ਬਾਏ ਬਾਏ ਸਾਰਿਆਂ ਨੂੰ।
ਦਰਸ਼ਨ ਕਰੋ ਦਰਬਾਰ ਦੇ।
ਦਰਸ਼ਨ ਕਰ ਦਰਸ਼ਨ ਜ਼ਰੂਰ ਕਰਨੇ ਆ ਜੀ, ਕਿਸੇ ਨੇ ਹੁਣ ਸਕਿਪ ਨਹੀਂ ਕਰਨਾ ਹੈਗਾ।
ਐਂਟਰੀ।
ਬਸ ਤੁਹਾਨੂੰ ਦੱਸਤਾ, ਸਕਿਪ ਨਹੀਂ ਕਰਨਾ। ਜੈ ਮਾਤਾ ਮਾਤਾ ਦੇ ਜਿਹੜੇ ਅਸਲੀ ਭਗਤ ਹੈਗੇ ਨਾ, ਤੇ ਸਕਿਪ ਨਾ ਕਰਿਓ। ਤੇ ਮਾਤਾ ਰਾਣੀ ਦੇ ਤੁਹਾਨੂੰ ਅਸੀਂ ਦਰਸ਼ਨ ਵੀ ਕਰਾਣੇ ਆ।
ਜਿਹੜੇ ਨਵੇਂ ਜੁੜੇ ਆ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ, ਨਵੇਂ ਜਿਹੜੇ ਜੁੜੇ ਆ ਸਬਸਕ੍ਰਾਈਬ ਵੀ ਕਰਿਓ। ਤੇ ਚਲੋ ਸਾਡੇ ਨਾਲ ਬਣੇ ਰਹੀਓ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਅੱਗੇ ਦਾ ਮਾਹੌਲ ਵੀ ਦਿਖਾਣੇ ਤੁਹਾਨੂੰ, ਬਹੁਤ ਵਧੀਆ ਵਧੀਆ ਮਾਹੌਲ ਹੈ ਜੀ। ਚਲੋ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਉਹ ਲਓ ਜੀ, ਦੇਸੀ ਘੇ ਦੀ। ਲਓ ਜੀ, ਰੌਣਕਾਂ ਪੂਰੀਆਂ ਲੱਗੀਆਂ ਪਈਆਂ, ਪੂਰੀਆਂ ਰੌਣਕਾਂ ਲੱਗੀਆਂ। ਆਹ ਦੇਖੋ, ਜਿੱਥੇ ਤੱਕ ਨਜ਼ਰ ਜਾਂਦੀ ਉੱਥੇ ਤੱਕ ਰੌਣਕਾਂ ਲੱਗੀਆਂ ਪਈਆਂ। ਓਏ ਰੁਕ ਜਾ, ਚੱਲ ਬਈ ਸ਼ੇਰਾ। Sorry sorry sorry.
ਲਓ ਜੀ, ਰਸ਼ ਬਹੁਤ ਆ। ਲਾ ਦੇ ਚਾਰਜਰ ਤੋਂ। ਅੱਛਾ ਜੀ,
ਸਾਈਡ ਤੇ ਲਗਾ ਲਓ ਜੀ, ਇੱਧਰ ਸਾਈਡ ਤੇ ਲਗਾ ਲਓ ਜੀ। ਆਓ ਜੀ, ਇੱਧਰ ਸਾਈਡ ਤੇ ਲਗਾ ਲਓ। ਮਿਕਸ ਵੈਜ ਹੈ, ਦਾਲ ਫੁਲਕਾ ਖੀਰ। ਆਓ ਜੀ, ਆਓ।
ਮਿਕਸ ਸਬਜੀ, ਦਾਲ ਫੁਲਕਾ।
ਭਾਈ ਇੱਥੇ ਲਾਓ ਮੋਟਰਸਾਈਕਲ ਆ ਮੇਰਾ ਵੀ ਇੱਥੇ ਲਾ। ਆ ਲਾ ਕੇ ਇੱਥੇ ਲਾ ਮੇਰੇ ਇੱਥੇ ਕਰਕੇ ਲਾ। ਥੋੜਾ ਬੈਕ ਕਰ ਲਾ, ਇੱਥੇ ਲਾ।
ਬਣਾ ਯਾਰ।
ਵੀਰ ਜੀ, ਇੱਥੇ ਉੱਤੇ ਲਾਓ, ਕੋਈ ਮੁਲਾਜ਼ਮ ਆ ਗਏ ਨਾ।
ਜੈ ਮਾਤਾ ਦੀ ਬਾਈ।
ਲਓ ਜੀ, ਜੈ ਮਾਤਾ ਦੀ ਸਾਰਿਆਂ ਨੂੰ। ਦੇਖੋ ਜੀ, ਭਗਤਾਂ ਨੇ, ਮਾਂ ਦੇ ਭਗਤਾਂ ਨੇ ਸਾਰਿਆਂ ਨੇ ਮਿਕਸ ਸਬਜੀ ਤੇ ਆਹ ਕਾਹਦੀ ਸਬਜ਼ੀ ਹੈ ਜੀ? ਹਾਂਜੀ, ਯੈਲੋ ਦਾਲ ਜੀ, ਆਲੂ ਦੀ ਤੇ ਖੀਰ ਤੇ ਹੈਗੀ ਹੈ ਜੀ ਰੁਮ- ਰੋਟੀ, ਰੁਮਾਲੀ ਰੋਟੀ, ਨਾਲੇ ਚਾਰ ਜੀ। ਬਾਕੀ ਦੇਖੋ ਜੀ, ਮਾਹੌਲ ਪੂਰਾ ਮਾਹੌਲ ਪੂਰਾ ਮਗਿਆ ਹੋਇਆ ਜੀ। ਬਾਕੀ ਤੁਹਾਨੂੰ ਬਾਕੀ ਤੁਹਾਨੂੰ ਪੂਰਾ ਰੌਣਕਾਂ ਲੱਗੀਆਂ ਪਈਆਂ ਜੀ, ਮਾਤਾ ਦੇ ਭਗਤਾਂ ਨੇ ਲਾਈਆਂ ਪਈਆਂ ਰੌਣਕਾਂ। ਆਹ ਦੇਖੋ ਰਸ਼, ਦੇਖੋ ਬਾਹਰ ਦੇਖੋ ਜੀ, ਤੱਕ ਨਜ਼ਰ ਪੈ ਰਹੀ ਆ ਉੱਥੇ ਤੱਕ ਰਸ਼ ਹੀ ਰਸ਼ ਆ, ਪੂਰਾ ਰਸ਼ ਆ। ਲਓ ਜੀ, ਭਗਤ ਭਗਤ ਦੇਖ ਲਓ, ਧੱਕੇ ਨਾਲ ਹੱਥ ਫੜ ਫੜ ਕੇ ਹੱਥ ਫੜ।
ਮਾਤਾ ਦੀ ਜੈ, ਮਾਤਾ ਦੀ। ਤੁਸੀਂ ਵੀ ਆਓ, ਵੀਰ ਜੀ, ਤੁਸੀਂ ਵੀ ਆਓ।
ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਬਾਕੀ ਅੱਗੇ ਦਿਖਾਉਂਦੇ ਤੁਹਾਨੂੰ, ਬਣੇ ਰਹੀਓ ਸਾਡੇ ਨਾਲ। ਜੈ ਮਾਤਾ ਦੀ।
ਆਇਓ ਬਾਈ, ਤੁਸੀਂ ਲਾਈਵ ਤੇ ਦਿਖਾਤਾ।
ਅਰੇ ਢਿੱਡ ਭਰਿਆ ਪਿਆ ਯਾਰ।
ਵੀਰ ਜੀ, ਆਈ ਦੇਖੋ।
ਆਈ ਵੀਡੀਓ
ਜਿੰਨਾ ਸਾਨੂੰ ਕਹਿਣਾ ਹੀ ਕਹਿਣਾ, ਹੱਥ ਜੋੜ ਕੇ ਕਹਿਣਾ।
ਜੈ ਮਾਤਾ ਦੀ, ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਚਲੋ ਜੀ, ਲਓ ਜੀ, ਦੇਖੋ ਜੀ, ਡੈਕੋਰੇਸ਼ਨ ਜਾ ਰਹੀ ਹੈ ਜੀ। ਚਲੋ ਜੀ, ਹੁਣ ਅੱਗੇ ਚੱਲੀਏ ਜੀ। ਜਿੰਨਾ ਕੁ ਸਾਡੇ ਕੋਲ ਦਿਖਾ ਹੋਇਆ ਤੁਹਾਨੂੰ ਤੇ ਓਨਾ ਕੁ ਦਿਖਾਵਾਂਗੇ। ਗਿਆਰਾਂ ਪਰਸੈਂਟ ਬੈਟਰੀ ਹੈ ਸਿਰਫ ਤੇ ਚਾਰਜਰ ਦੀ ਸਮੱਸਿਆ ਆ।
ਬਾਕੀ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਆ ਪਹੁੰਚਣ ਦੀ, ਜਿੱਥੇ ਤੱਕ ਪਹੁੰਚ ਹੋਇਆ ਤੇ ਆਪਾਂ ਤੁਹਾਨੂੰ ਜੇ ਹੋਇਆ ਤਾਂ ਦਰਸ਼ਨ ਵੀ ਜ਼ਰੂਰ ਕਰਾਵਾਂਗੇ ਤੁਹਾਨੂੰ। ਜੈ ਮਾਤਾ ਦੀ। ਬਾਈਕ ਪਿੱਛੇ ਬਾਈਕ ਪਿੱਛੇ ਲਗਾਤੀ ਆ, ਕਿਉਂਕਿ ਉਹਨਾਂ ਨੇ ਅੱਗੇ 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 ਜਾਣ ਨਹੀਂ ਦਿੰਦੇ ਹੈਗੇ ਬਾਈਕ। ਚਲੋ, ਮੈਂ ਕਿਹੜੀਆਂ ਗੱਲਾਂ ਲੁਕਾਉਣਾ ਤੇਰੇ ਤੋਂ?
ਹਾਂ, ਤੂੰ ਵਿੱਚ ਵਿੱਚ ਲੁਕਾਉਂਦੇ ਆ, ਦੱਸਦੇ ਨੇ ਤੇ ਸਾਰੀਆਂ ਬੋਲ ਬੋਲ ਕੇ ਦੱਸਦੀ ਆ ਮੈਂ।
ਮੈਂ ਸਾਰੀਆਂ ਗੱਲਾਂ ਲੁਕਾਉਂਦਾ, ਮੈਂ ਸਾਰੀਆਂ ਗੱਲਾਂ ਤੈਨੂੰ ਦੱਸਦਾ ਯਾਰ। ਫੜ ਕੇ ਰੱਖੀ ਇੱਥੇ ਹੱਥ। ਆਹੋ, ਭੀੜ ਬਹੁਤ ਆ। ਆਹੋ, ਮੈਂ ਇਹਨੂੰ ਕਿਹਾ ਵੀ ਫੜ ਕੇ ਰੱਖੀ ਭਾਈ, ਰਸ਼ ਬਹੁਤ ਆ।
ਗਵਾਚ ਗਈ ਫਿਰ ਲੈ ਕੇ ਵੀ ਨਹੀਂ ਜਾਣੀ ਘਰੇ।
ਹਾਂ, ਚਲੋ ਜੀ, ਦੁਨੀਆ ਦੀਆਂ ਦੁਨੀਆ ਵਿੱਚ ਮੁਸ਼ਕਲਾਂ ਸਮੱਸਿਆਵਾਂ ਤਾਂ ਬਹੁਤ ਹੁੰਦੀਆਂ ਰਹਿੰਦੀਆਂ, ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਇਸ ਸਮੇਂ ਆਪਾਂ ਇੱਕ ਦੂਸਰੇ ਨਾਲ ਆ ਤੇ ਸਾਡਾ ਸਾਥ ਆ ਤੇ ਮਾਤਾ ਰਾਣੀ ਦੀ ਕਿਰਪਾ ਆ ਤੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ। ਤੇ ਬਸ ਮਾਤਾ
ਚਲੋ ਕੋਈ ਨਹੀਂ, ਆਉਣ ਵਾਲਾ ਸਮਾਂ ਵੀ ਬਹੁਤ ਵਧੀਆ ਹੋਣਾ।
ਆਉਣ ਵਾਲਾ ਸਮਾਂ ਵੀ ਚਲੋ।
ਪਰ ਮੇਨ ਗੱਲ ਹੈਗੀ ਹੈ, ਜਿਹੜਾ ਸਮੇਂ ਸਾਡੇ ਕੋਲ ਆ ਨਾ, ਉਸ ਉਸ ਸਮੇਂ ਨੂੰ ਜੀ ਲੈਣਾ ਚਾਹੀਦਾ।
ਹਾਂ ਹਾਂ,
ਕਿ ਬੰਦਾ ਸੋਚ ਰਹਿੰਦਾ ਰਹਿੰਦਾ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਣਾ, ਆਉਣ ਵਾਲਾ ਸਮਾਂ, ਆਉਣ ਵਾਲੇ ਸਮੇਂ ਦਾ ਸੋਚ ਕੇ ਨਾ ਬੰਦਾ ਆਹ ਜਿਹੜਾ ਸਮਾਂ ਨਾ ਇਹ ਆਪਣਾ ਵੇਸਟ ਕਰ ਲੈਂਦਾ।
ਉਹ ਗਵਾ ਦਿੰਦਾ। ਸਹੀ ਗੱਲ ਆ ਜੀ।
ਪਰ ਸਹੀ ਮਾਇਨੇ 'ਚ ਉਹੀ ਸਫਰ ਸਫਰ ਸਹੀ ਹੁੰਦਾ ਜਿਹੜਾ ਮੈਂ ਇੱਕ ਦੂਜੇ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਸਾਰੀਆਂ ਇੱਕ ਦੂਜੇ ਦੀ ਛੋਟੀ ਛੋਟੀ ਖੁਸ਼ੀ ਦੁੱਖ ਸਾਰਾ ਮਹਿਸੂਸ ਕਰ ਰਹੇ ਹਾਂ, ਇਹੀ ਸਮਾਂ ਸਹੀ ਹੈ।
ਇੱਕ ਦੂਜੇ ਨਾਲ ਸ਼ੇਅਰ ਵੀ ਕਰਨੀ ਚਾਹੀਦੀ ਜੀ ਗੱਲ, ਹਰ ਇੱਕ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਖਾਸ ਕਰਕੇ ਪਤੀ ਪਤਨੀ ਨੂੰ ਜੀ। ਤੇ ਫੇਰ ਹੀ ਫੇਰ ਹੀ ਰਿਸ਼ਤਾ ਮਜ਼ਬੂਤ ਹੁੰਦਾ ਜੀ। ਬਾਕੀ ਇਹ ਆ ਕਿ ਜਿਹੜਾ ਜਿਹੜੇ ਤਾਂ ਵਿਆਹੇ ਜੋੜੇ ਹੈਗੇ ਆ, ਉਹਨਾਂ ਨੂੰ ਵੀ ਇੱਕ ਅਰਜੀ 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 ਕਰਦਾ ਹਾਂ ਕਿ ਤੁਸੀਂ ਵੀ ਟਾਈਮ ਕੱਢ ਕੇ ਨਾ ਥੋੜ੍ਹਾ ਕੁ ਟਾਈਮ ਤੇ ਟਾਈਮ ਤੇ ਚਲੋ ਕਈਆਂ ਕੋਲ ਟਾਈਮ ਨਹੀਂ ਹੁੰਦਾ ਵੀ, ਮਤਲਬ ਕਿ ਕੰਮਕਾਜ ਵਿੱਚ ਵੀ ਬਿਜ਼ੀ ਹੁੰਦੇ ਆ, ਰਾਤ ਨੂੰ ਆਉਂਦੇ ਥੱਕੇ ਟੁੱਟੇ, ਪਰ ਪਰ ਥੋੜ੍ਹਾ ਟਾਈਮ ਥੋੜ੍ਹਾ ਟਾਈਮ ਹੈ ਨਾ ਆਪਣੀ ਪਤਨੀ ਲਈ, ਆਪਣੇ ਪਰਿਵਾਰ ਦੇ ਲਈ ਥੋੜ੍ਹਾ ਕੁ ਟਾਈਮ ਕੱਢਣਾ ਚਾਹੀਦਾ। ਘੰਟਾ ਦੋ ਘੰਟੇ, ਮਤਲਬ ਕਿ ਘੰਟਾ ਕੁ ਇੱਕ ਅੱਧਾ ਘੰਟਾ ਕੱਢਿਆ ਕਰੋ ਭਾਵਾਂ ਵੀ, ਜਿਹੜਾ ਤੁਸੀਂ ਮਤਲਬ ਕਿ ਅੱਧਾ ਘੰਟਾ ਭਾਵਾਂ ਤੁਸੀਂ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਦੇ ਆ, ਦਿਲਾਂ ਦੀ ਗੱਲ ਦਿਲ ਦਿਲਾਂ ਜਦੋਂ ਦਿਲਾਂ ਦੀ ਗੱਲ ਦਿਲ ਤੱਕ ਪਹੁੰਚਣ ਲੱਗ ਪੈਂਦੀ, ਸਮਝ ਲਓ ਇੱਕ ਦੂਜੇ ਨੂੰ ਤੁਸੀਂ ਸਮਝਣ ਲੱਗ ਪਏ ਆ। ਠੀਕ ਹੈ ਜੀ। ਜਦੋਂ ਤੁਸੀਂ ਇੱਕ ਦੂਸਰੇ ਦੀ ਗੱਲ ਸਮਝ ਲੈਂਦੇ ਆ ਬਿਨਾਂ ਕਹੇ, ਤੇ ਸਮਝ ਲਓ ਤੁਹਾਡਾ ਰਿਸ਼ਤਾ ਮਜ਼ਬੂਤ ਆ। ਤੇ ਬਾਕੀ ਇਹ ਆ ਕਿ ਦੁਨੀਆ ਦੀ ਐਸੀ ਕੋਈ ਤਾਕਤ ਨਹੀਂ ਹੈਗੀ ਜਿਹੜਾ ਕਿ ਸੱਚੇ ਸੱਚੇ ਪਿਆਰ ਨੂੰ ਕੋਈ ਮਤਲਬ ਕਿ ਅਲੱਗ ਕਰ ਸਕੇ। ਠੀਕ ਹੈ ਜੀ। ਉਹ ਤਾਂ ਉਹ ਤਾਂ ਸ਼ਿਵ ਪਾਰਵਤੀ ਦਾ ਵੀ ਰਿਸ਼ਤਾ ਇੱਦਾਂ ਦਾ ਸੀਗਾ ਜਿਹੜਾ ਕਿ ਉਹਨਾਂ ਦਾ ਸਤੀ ਮਾਤਾ ਦਾ ਜਿਹੜਾ ਆਪਣੇ ਚਿੰਤਪੁਰਨੀ ਮਾਤਾ ਜੀ ਦਾ ਮੰਦਿਰ ਜਿਹੜਾ ਆ, ਇਹ ਸਤੀ ਮਾਤਾ ਦੇ ਸਤੀ ਮਾਤਾ ਦੇ ਇੱਥੇ ਚਰਨ ਗਿਰੇ ਸੀਗੇ ਤੇ ਉਹਦੇ ਤੇ ਨਿਰਧਾਰ ਤੇ ਇਹ ਮਤਲਬ ਕਿ ਮੰਦਿਰ ਆ। ਤੇ ਬਸ ਤੁਹਾਡੇ ਨਾਲ
ਮਾਤਾ ਪਾਰਵਤੀ ਮਾਤਾ ਨੇ ਜਨਮ ਲਿਆ ਦੁਬਾਰਾ।
ਫੇਰ ਮਾਤਾ ਨੇ ਮਾਤਾ ਪਾਰਵਤੀ ਨੇ ਜਨਮ ਲਿਆ ਦੁਬਾਰਾ ਪਾਰਵਤੀ ਦੇ ਰੂਪ ਦੇ ਵਿੱਚ, ਸ਼ਿਵ ਭਗਵਾਨ ਜੀ ਨੂੰ ਫੇਰ ਮਿਲੇ। ਇਹ ਆ ਕਿ ਦਿਲਾਂ ਦਾ ਰਿਸ਼ਤਾ ਕਦੀ ਕਦੀ ਮਿਟਦਾ ਨਹੀਂ ਹੈਗਾ। ਤੇ ਬਾਕੀ ਅੱਗੇ ਦਾ ਮਾਹੌਲ ਦੇਖੋ ਜੀ, ਚੜ੍ਹਾਈ ਚੜ੍ਹਨ ਲੱਗੇ ਅਸੀਂ।
ਆਏ ਆਪਣੀਆਂ ਗੱਲਾਂ ਸ਼ੁਰੂ ਕਰ ਲਈਆਂ।
ਫੇਰ ਇੱਕ ਸਬਸਕ੍ਰਾਈਬਰ ਨੇ ਸਾਡੇ ਨੇ ਕਿਹਾ ਸੀਗਾ, ਉਹ ਯਾਰ ਤੂੰ ਆਪਣੀ ਲਵ ਸਟੋਰੀ ਸੁਣਾਉਣ ਲੱਗ ਪਿਆ, ਅਸੀਂ ਤਾਂ ਮਾਤਾ ਰਾਣੀ ਦਾ ਮਤਲਬ ਕਿ ਉਹ ਦੇਖਣ ਨਹੀਂ ਹੈ, ਮੇਲਾ ਦੇਖਣ ਨਹੀਂ ਹੈ, ਤੂੰ ਆਪਣੀ ਲਵ ਸਟੋਰੀ ਛੇੜ ਛੇੜ ਕੇ ਬਹਿ ਗਿਆ। ਉਹ ਯਾਰ ਹੁਣ ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਯਾਰ ਮੈਂ ਕਿਹਾ ਯਾਰ ਹੁਣ ਮੈਂ ਇਹਨੂੰ ਕੀ ਜਵਾਬ, ਮੈਂ ਕਿਹਾ ਜੈ ਮਾਤਾ ਦੀ ਲਿਖ ਦਿੱਤਾ, ਹੋਰ ਕੀ ਕਰ ਸਕਦਾ ਸੀਗਾ ਮੈਂ। ਤੇ ਬੈਟਰੀ ਰਹਿ ਗਈ ਹੈ ਜੀ ਪੰਜ ਪਰਸੈਂਟ, ਤੇ ਜ਼ੋਰ ਲੱਗਣ ਦਿਆ ਜੀ ਸਾਡਾ ਵੀ ਤੇ ਮੋਬਾਈਲ ਦਾ ਵੀ। ਤੇ ਬਸ ਜੀ ਭਵਨ ਦੇ ਲਾਗੇ ਪਹੁੰਚਣ ਲੱਗੇ ਆ। ਜੇ ਜਿੱਥੇ ਤੱਕ ਬਣਾ ਹੋਗੀ ਅਸੀਂ ਬਣਾਵਾਂਗੇ। ਜੈ ਮਾਤਾ ਦੀ। ਚਲੋ ਜੀ ਬਣਾਈ ਜਾਣੀ ਅਸੀਂ। ਸਾਹ ਚੜ ਗਿਆ। ਕੀ ਹੋਇਆ ਤੈਨੂੰ? ਲੱਤ ਦੁਖਦੀ ਪਈ ਹੈ ਪੁੱਤ, ਮੋਬਾਈਲ ਦੀ ਬੈਟਰੀ ਡਾਊਨ ਆ, ਜਲਦੀ ਆ ਜਾ। ਮੋਟਰਸਾਈਕਲ ਉਹ ਮੋਟਰਸਾਈਕਲ ਤਾਂ ਆਉਣ ਦਿੰਦੇ, ਓ ਯਾਰ ਮੋਟਰਸਾਈਕਲ ਤਾਂ ਆਉਣ ਦਿੰਦੇ ਹੀ ਆ। ਓਏ ਹੋਏ ਤੁਰਨਾ, ਚਲੋ ਚਲੋ ਕੋਈ ਗੱਲ ਨਹੀਂ। ਜੇ ਮੋਟਰਸਾਈਕਲ ਤੇ ਆ ਜੇ ਮੋਟਰਸਾਈਕਲ ਤੇ ਆਏ ਨਾ ਤੇ ਜੋ ਤੁਹਾਨੂੰ ਅਸੀਂ ਗੱਲਾਂ ਸੁਣਾਈਆਂ ਉਹ ਉਹ ਸੁਣਾ ਥੋੜੀ ਹੋਣੀਆਂ ਸੀ। ਤੇ ਉਹ ਓਏ ਹੋਏ ਲਓ ਜੀ ਨਿਯਤੀ ਪੁੱਤ ਇੱਧਰ ਆ ਜਾ, ਇੱਧਰਲੇ ਪਾਸੇ ਹੋ ਜਾ।
ਮਾਤਾ ਦਰਸ਼ਨ ਕਰੋ।
ਕਿਸੇ ਦੀ ਦੁਕਾਨ ਤੇ ਫੋਨ ਲਾ ਲਿਆ ਹੈਗਾ ਤੇ ਆਪਾਂ ਤੇ ਇੱਥੇ ਤੱਕ ਲਾਈਨ ਲੱਗੀ ਹੈ ਜੀ। ਜੈ ਮਾਤਾ ਦੀ।
ਜ਼ਿਆਦਾ ਲੰਬੀ ਲਾਈਨ ਨਹੀਂ ਹੈਗੀ, ਜ਼ਿਆਦਾ ਲੰਬੀ ਨਹੀਂ ਹੈ ਲਾਈਨ।
ਜ਼ਿਆਦਾ ਲੰਬੀ ਲਾਈਨ ਨਹੀਂ ਹੈਗੀ,
ਰਾਤ ਨੂੰ ਤਾਂ ਲਾਈਨ ਬਿਲਕੁਲ ਛੋਟੀ ਹੈ।
ਤੇ ਕੋਈ ਘਬਰਾਓ ਨਾ। ਤੇ ਫੋਨ ਆਹੋ ਆ ਜਾਓ ਐ, ਪਿੱਛੇ ਕੋਈ ਲਾਈਨ ਨਹੀਂ ਹੈਗੀ।
ਜਲਦੀ ਜਲਦੀ ਆ ਜਾਓ ਮਾਤਾ ਦੇ ਦਰਸ਼ਨ ਕਰਨ। ਹੈ ਨਹੀਂ, ਆ ਦੇਖ ਲਓ ਪਿੱਛੇ ਕੋਈ ਲਾਈਨ ਨਹੀਂ ਹੈਗੀ।
ਦੇਖੋ
ਆ ਸਿਰਫ ਇੱਥੇ ਤੱਕ ਆ, ਜਿੱਥੇ ਸੀੜੀਆਂ ਜਿੱਥੋਂ ਸੀੜੀਆਂ ਸ਼ੁਰੂ ਹੁੰਦੀਆਂ ਸਿਰਫ ਉੱਥੋਂ ਤੱਕ ਹੀ ਲਾਈਨ ਆ।
ਸੀੜੀਆਂ ਸਟਾਰਟ ਉੱਥੇ ਤੱਕ ਕਰੀਏ। ਚਲੋ ਹੁਣ ਫੇਰ ਰੈਡੀ ਹੋ ਗਈ ਆ ਚੱਲਣ ਨੂੰ। ਉੱਥੇ ਤੱਕ ਕਿਹਾ ਸੀਗਾ, ਕਿੱਥੇ ਤੱਕ ਕਿਹਾ ਸੀਗਾ ਭਲਾ?
ਤਾਂ ਕਿਹਾ ਸੀ
ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ ਤਾਂ ਲਾਈਕ ਐਂਡ ਸਬਸਕ੍ਰਾਈਬ ਕਰਿਆ ਕਰੋ ਯਾਰ, ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡਾ ਭਰਾ ਹੀ ਆ ਛੋਟਾ। ਠੀਕ ਹੈ।
ਤੁਹਾਡੀ ਵੀਡੀਓ ਆਈ ਸਾਡੇ ਤਾਂ ਕਾਰਨ ਕਹਿੰਦੇ ਵੀ ਆਣਾ ਪਏਗਾ ਦੀਦੀ ਹਰੀ।
ਅੱਛਾ ਜੀ, ਜੈ ਮਾਤਾ ਦੀ, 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 ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ।
ਆ ਜਾਓ, ਆ ਜਾਓ, ਲਾਈਨ 'ਚ ਲੱਗ ਜਾਓ।
ਇੱਧਰ ਆਓ, ਪਿੱਛੇ ਆਵੋ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਚੱਲ ਆਇਆ ਪਿੱਛੇ।
ਲਓ ਜੀ, ਲਓ ਜੀ, ਸਾਡੇ ਸਬਸਕ੍ਰਾਈਬਰ ਮਿਲ ਗਏ ਸਾਨੂੰ।
ਕਹਿੰਦੇ ਬਹੁਤ ਵਧੀਆ ਵੀਡੀਓ ਲੱਗੀ।
ਹਾਂਜੀ, ਦੇਖੋ ਸਾਡੀ ਵੀਡੀਓ ਦੇਖ ਕੇ ਆਏ ਜੀ। ਚਲੋ ਜੀ, ਜੈ ਮਾਤਾ ਦੀ ਜੀ। ਲਓ ਜੀ, ਜੈ ਮਾਤਾ ਦੀ। ਜਿਹੜੇ ਵੀ ਭਗਤ ਆਉਂਦੇ ਆ ਤੇ ਇੱਥੇ ਆਪਣੀ ਪਰਚੀ ਕੱਟ ਹੁੰਦੀ ਹੈ। ਜਿੰਨੇ ਵੀ ਜਿੰਨੇ ਜਣੇ ਤੁਹਾਡੇ ਨਾਲ ਜਿੰਨੇ ਮੈਂਬਰ ਹੁੰਦੇ ਆ, ਉਹਨਿਆਂ ਦੀ ਪਰਚੀ ਕੱਟ ਹੁੰਦੀ ਹੈ। ਤੇ ਆਹ ਪਰਚੀ ਹੈ ਜੀ, ਸਾਡੇ ਨਾਲ ਤਿੰਨ ਮੈਂਬਰ ਆ ਤੇ ਤਿੰਨ ਮੈਂਬਰਾਂ ਦੀ ਪਰਚੀ ਹੈ। ਤੇ ਇੱਥੇ ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਇੱਥੇ ਪਰਚੀ ਕੱਟ ਹੁੰਦੀ ਹੈ, ਇੱਥੋਂ ਪਰਚੀ ਤੁਸੀਂ ਲੈ ਸਕਦੇ ਹੋ। ਪਰਚੀ ਲੈ ਕੇ ਤੇ ਫਿਰ ਤੁਸੀਂ ਅੱਗੇ ਜਾ ਸਕਦੇ ਹੋ ਜੀ। ਚਲੋ ਅੱਗੇ ਦੀ ਜਾਣਕਾਰੀ ਦਿੰਦੇ ਆ ਤੁਹਾਨੂੰ। ਜੈ ਮਾਤਾ ਦੀ। ਲਓ ਜੀ, ਆਪਾਂ ਪਹੁੰਚ ਗਏ ਜੀ, ਇੱਥੇ ਤੱਕ ਪਹੁੰਚ ਗਏ ਆ। ਜੈ ਮਾਤਾ ਦੀ। ਤੇ ਇੱਥੇ ਤੱਕ ਪਹੁੰਚ ਗਏ ਆ, ਬਾਕੀ ਅੱਗੇ ਦਾ ਮਾਹੌਲ ਦਿਖਾਉਂਦੇ ਆ। ਅੱਗੇ ਦਾ ਮਾਹੌਲ ਵੀ ਬਹੁਤ ਵਧੀਆ ਪਿਆ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਦਰਬਾਰ ਕੀ। ਲਓ ਜੀ, ਚਲੋ ਜੀ, ਬਾਕੀ ਅੱਗੇ ਦਿਖਾਣੇ ਤੁਹਾਨੂੰ। ਜ਼ਰੂਰੀ ਸੂਚਨਾ ਹੋਰ ਦੇਣੀ ਸੀਗੀ ਵੀ ਕੋਈ ਵੀ ਰਸਤੇ ਰੁਸਤੇ ਜਿਹੜੇ ਚੇਂਜ ਨਹੀਂ ਹੋਏ ਹੈਗੇ, ਤੇ ਜਿੱਦਾਂ ਦਾ ਵੀ ਰਸਤਾ ਉਹੀ ਉਹੀ ਰਸਤੇ ਚੱਲ ਰਹੇ ਆ ਤੇ ਲਾਈਨਾਂ ਵੀ ਇੰਨੀਆਂ ਵੀ ਲੰਬੀਆਂ ਨਹੀਂ ਹੈਗੀਆਂ ਤੇ ਉਹੀ ਰਸਤੇ ਤੋਂ।
ਉਹੀ ਰਸਤਾ ਚੱਲ ਰਿਹਾ, ਲਾਈਨਾਂ ਵੀ ਨਹੀਂ ਹੈਗੀਆਂ ਲੰਬੀਆਂ। ਤੇ ਸੀੜੀਆਂ ਜਿੱਥੋਂ ਸ਼ੁਰੂ ਹੁੰਦੀਆਂ ਉੱਥੋਂ ਹੀ ਲਾਈਨਾਂ ਸ਼ੁਰੂ ਆ।
ਹਾਂਜੀ ਹਾਂਜੀ, ਜਿੱਥੋਂ ਸਟਾਰਟ ਹੋ ਰਹੀ ਹੈ ਯਾਤਰਾ ਬਸ ਉੱਥੋਂ ਹੀ ਹੋ ਰਹੀ ਹੈ। ਤੇ ਬਸ ਇੰਨੀ ਕੁ ਤੁਹਾਡੇ ਨਾਲ ਸਾਂਝੀ, ਬਸ ਇੱਥੇ ਤੱਕ ਪਹੁੰਚ ਗਏ ਆ ਜੀ। ਸਾਡੀਆਂ ਸੰਗਤਾਂ, ਸਾਡੇ ਸਬਸਕ੍ਰਾਈਬਰ ਵੀ ਹੈਗੇ ਆ, ਸਾਡੇ ਨਾਲ ਹੀ ਆ। ਤੇ ਬਾਕੀ ਅੱਗੇ ਅੱਗੇ ਇੱਥੇ ਤੱਕ ਪਹੁੰਚ, ਗੇਟ ਤੱਕ ਪਹੁੰਚ ਗਏ, ਬਸ ਦਰਸ਼ਨ ਹੋਣ ਵਾਲੇ ਹੀ ਆ। ਸਾਡੇ ਨਾਲ ਬਣੇ ਰਹੀਓ। ਜੈ ਮਾਤਾ ਦੀ।
ਜੈ ਮਾਤਾ।
ਹੋਈਆਂ ਪਈਆਂ ਪੂਰੀਆਂ ਤੇ ਇੱਦਾਂ ਦਾ ਮਾਹੌਲ ਆ। ਤੇ ਚਲੋ ਜੀ, ਡੈਕੋਰੇਸ਼ਨ ਵੀ ਹੋਈ ਪਈ ਹੈ ਪੂਰੀ। ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ, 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 ਜੈ ਮਾਤਾ ਦੀ। ਲਓ ਜੀ, ਸਫ਼ਰ ਥੋੜਾ ਹੀ ਰਹਿ ਗਿਆ ਬਸ, ਦਰਸ਼ਨ ਤੁਹਾਨੂੰ ਵੀ ਕਰਾਣੇ ਅੱਜ, ਨਾਲ ਬਣੇ ਰਹੀਓ। ਮਾਤਾ ਰਾਣੀ ਦੀ
ਕੋਸ਼ਿਸ਼ ਕੀਤੀ ਸੀ ਪਰ ਕਨੈਕਸ਼ਨ ਹੀ ਕੱਟ ਹੋ ਗਿਆ।
ਕਨੈਕਸ਼ਨ ਮੰਦਰ ਲਾਈਵ ਲਾਈਵ ਹੋਏ ਸੀਗੇ ਤੇ ਕਨੈਕਸ਼ਨ ਕੱਟ ਹੋ ਗਿਆ।
ਮੰਦਰ ਚ ਆ
ਤੇ ਚਲੋ ਜੀ, ਜੈ ਮਾਤਾ ਦੀ। ਤੇ ਇੱਥੇ ਰੌਣਕਾਂ ਦੇਖੋ, ਡੈਕੋਰੇਸ਼ਨ ਪੂਰੀ ਹੋਈ ਪਈ ਹੈ, ਰੌਣਕਾਂ ਲੱਗੀਆਂ ਪਈਆਂ ਜੀ।
ਜਗਮਗ ਜਗਮਗ ਹੋ ਰਹੀ ਆ।
ਜੈ ਮਾਤਾ ਦੀ। ਦੇਖੋ ਜੀ, ਲਓ ਜੀ, ਰੌਣਕਾਂ ਦੇਖੋ ਜੀ, ਪੂਰੀਆਂ ਪੂਰੀਆਂ ਲੱਗੀਆਂ ਹੋਈਆਂ। ਸ਼ੰਕਰ ਭਗਵਾਨ ਜੀ ਦਾ ਵੀ।
ਜਲਦੀ ਆ ਜਾਓ,
ਜਲਦੀ ਆਓ, ਆ ਜਾਓ ਜੀ, ਆ ਜਾਓ, ਆ ਜਾਓ। ਜੈ ਮਾਤਾ ਦੀ, ਜੈ ਜੈ ਜੈ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਹੋ, ਜੈ ਹੋ, ਜੈ ਹੋ, ਜੈ ਹੋ ਮੇਰੇ ਸ਼ੰਕਰ ਭਗਵਾਨ ਜੀ, ਜੈ ਹੋ ਮੇਰੇ ਪ੍ਰਭੂ ਜੀ, ਕਿਰਪਾ ਬਣਾਏ ਰੱਖਿਓ। ਜੈ ਹੋ, ਜੈ ਹੋ, ਜੈ ਹੋ।
ਲੋਕੀ ਡਮਰੂ ਲਾ ਕੇ ਲੈ ਗਏ ਲੱਗਦਾ।
ਆਹੋ, ਡਮਰੂ ਲੱਗੇ ਜੇ, ਲੋਕੀ ਡਮਰੂ ਵਜਾਉਂਦੇ ਬਹੁਤ ਸੀਗੇ, ਇਸ ਕਰਕੇ ਡਮਰੂ ਲਾਤੇ ਸਾਰੇ।
ਡਮਰੂ ਲੱਗੇ ਹੋਏ ਵਿੱਚ ਵਿੱਚ ਲੱਗੇ ਆ।
ਆ ਵਿੱਚ ਵਿੱਚ ਲੱਗੇ ਆ।
ਆ ਮਾਤਾ ਰਾਣੀ ਦੇ ਇੱਥੇ ਹਵਨ ਹੁੰਦੇ ਆ।
ਚਲੋ ਜੀ, ਇਸੇ ਦੇ ਨਾਲ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਇਸੇ ਦੇ ਨਾਲ ਤੁਹਾਡੇ ਕੋਲ ਇਜਾਜ਼ਤ ਲੈਣਾ। ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ।